ਬਾਬਾ ਜੀ, ਅੱਜ ਪਿੰਡ ਛਾਜਲੀ ਦੇ ਵਿੱਚ ਬਾਬਾ ਭਾਈ ਮੂਲ ਚੰਦ ਤੇ ਕੈਂਪ ਲੱਗਿਆ ਹੈਗਾ ਤੇ ਕਿੰਨੇ ਕੁ ਲੋਕਾਂ ਨੇ ਲਾਹਾ ਲੈ ਰਹੇ ਨੇ ਇਸ ਕੈਂਪ ਦਾ ਤੇ ਹਜੇ ਕਿੰਨੇ ਕੁ ਲੈਣਗੇ ਹਜੇ ਹੋਰ?
ਰਿੰਦਰ ਜੀ, ਇਹ ਗੁਰੂ ਨਾਨਕ ਦੇਵ ਮੋਦੀਖਾਨਾ ਸੰਗਰੂਰ ਵੱਲੋਂ ਆਪਣੇ ਪਿੰਡ ਦਾ ਮੁੰਡਾ ਜੇਪੀ, ਉਹਨਾਂ ਨੇ ਉਪਰਾਲਾ ਕੀਤਾ, ਬਾਬਾ ਭਾਈ ਮੂਲ ਚੰਦ ਦੀ ਸਮਾਧ ਤੇ ਕੈਂਪ ਲਾਇਆ। ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦੇ ਡਾਕਟਰ ਸਾਹਿਬ ਆਏ ਨੇ, ਜਿਹੜੇ ਟੈਸਟ ਕਰ ਰਹੇ ਨੇ। ਕਾਫੀ ਲੋਕ, ਕਾਫੀ ਉਤਸ਼ਾਹ ਟੈਸਟ ਕਰਾਉਣ ਦਾ ਤੇ ਜਿਹੜੇ ਲੋੜਵੰਦ ਮਰੀਜ਼ ਨੇ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਕਈ ਡਾਕਟਰ ਕਈ ਬਿਮਾਰੀਆਂ ਦੇ ਆਏ ਹੋਏ ਨੇ, ਜਿਹੜੇ ਵੱਖ-ਵੱਖ ਟੈਸਟ ਕਰ ਰਹੇ ਨੇ।
ਕੀ ਲੱਗਦਾ ਵੀ ਇਹੋ ਜਿਹੇ ਕੈਂਪ ਆਮ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਨੇ, ਗਰੀਬ ਆਦਮੀ, ਆਮ ਲੋਕਾਂ ਨੂੰ ਜਿਹੜੀ ਸਹੂਲਤ ਮਿਲ ਸਕੇ?
ਬਿਲਕੁਲ ਜੀ, ਅੱਜ ਮੁੱਖ ਲੋੜ ਹੈ ਮੈਡੀਕਲ ਦੀ। ਮੈਡੀਕਲ ਦਾ ਹਰ ਬੰਦੇ ਨੂੰ ਲੋੜ ਹੈ। ਗਰੀਬ ਆਦਮੀ ਨਹੀਂ ਜਾ ਸਕਦਾ ਵੱਡੇ ਹਸਪਤਾਲਾਂ 'ਚ। ਅੱਜ ਪਟਿਆਲੇ ਤੋਂ, ਸੰਗਰੂਰ ਤੋਂ, ਵਧੀਆ ਵੱਡੇ ਹਸਪਤਾਲਾਂ 'ਚੋਂ ਡਾਕਟਰ ਸਾਹਿਬ ਆਏ ਹੋਏ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਪਿੰਡ ਵਾਸੀਆਂ ਨੂੰ ਵੀ 10 ਤੋਂ 2 ਵਜੇ ਤੱਕ ਇਸ ਕੈਂਪ ਦਾ ਲਾਹਾ ਲਓ, ਆ ਕੇ ਆਪਣੇ ਟੈਸਟ ਕਰਾਓ।
ਰਵਿੰਦਰ ਜੀ, ਕਿਵੇਂ ਦੇਖਦੇ ਹੋ ਅੱਜ ਪਿੰਡ ਛਾਜਲੀ ਕੈਂਪ ਲੱਗੇਗਾ ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਲੋਕਾਂ ਨੂੰ ਆਮ ਸਹੂਲਤਾਂ ਜਿਹੜੀਆਂ ਮਿਲ ਰਹੀਆਂ ਨੇ, ਆਮ ਪਿੰਡਾਂ 'ਚ ਮਿਲਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦਾ ਲੱਗਦਾ?
ਇਹ ਤਾਂ ਬਹੁਤ ਵਧੀਆ ਸਹੂਲਤ ਆ ਜਿਹੜੀ ਬਾਬਾ ਭਾਈ ਮੂਲ ਚੰਦ ਸਾਹਿਬ ਤੇ ਨੇ ਆਪਣੇ ਮੁੰਡੇ ਨੇ, ਪਿੰਡ ਦਾ ਮੁੰਡਾ ਜੇਪੀ, ਜਿਹਨੇ ਇਹ ਕੈਂਪ ਲਵਾਇਆ ਗਾ ਤੇ ਸਰਕਾਰ ਨੂੰ ਹਰ ਵਾਸਤੇ ਇਹ ਕੈਂਪ ਲਵਾਉਣੇ ਚਾਹੀਦੇ ਨੇਗੇ ਤੇ ਜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਸਹੂਲਤਾਂ ਮਿਲ ਸਕਣ।
ਜਿਵੇਂ ਕਿ ਭਿਆਨਕ ਬਿਮਾਰੀਆਂ ਅੱਜ ਕੱਲ੍ਹ ਹਰੇਕ ਨੂੰ ਚਿੰਬੜੀਆਂ ਹੋਈਆਂ ਨੇ, ਕੀ ਲੱਗਦਾ ਜੇ ਇੱਕ ਟੈਸਟ ਵਗੈਰਾ ਹੋਣਗੇ ਤਾਂ ਆਮ ਲੋਕਾਂ ਨੂੰ ਜਿਹੜੇ ਕਿ ਭਿਆਨਕ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕਦਾ?
ਹਾਂ, ਇਹ ਜਨਤਾ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਕੈਂਪ ਲੱਗਦੇ ਨੇਗੇ, ਇਹਨਾਂ ਦੇ ਵਿੱਚ ਟੈਸਟ ਜ਼ਰੂਰ ਕਰਾਏ ਜਾਣ, ਜੋ ਆਪਾਂ ਨੂੰ ਪਤਾ ਲੱਗ ਸਕਦੇ, ਨਹੀਂ ਤਾਂ ਬਾਅਦ ਚ ਪਤਾ ਲੱਗਦਾ ਜਦੋਂ ਭਿਆਨਕ ਬਿਮਾਰੀ ਬਣ ਜਾਏ। ਇਹਦਾ ਜ਼ਰੂਰ ਲਾਹਾ ਲੈਣਾ ਚਾਹੀਦਾ ਇਹ ਕੈਂਪ ਦਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਪਿੰਡ ਛਾਜਲੀ ਕੈਂਪ ਲਗਾਇਆ ਗਿਆ ਹੈਗਾ, ਦੱਸ ਦਿਓ, ਜਾਣਕਾਰੀ ਸਾਂਝੀ ਕਰ ਦਿਓ ਮਾੜੀ ਜੀ ਵੀ ਕੀ ਤੁਹਾਡੇ ਦੁਆਰਾ ਲਾਇਆ ਗਿਆ ਤੇ ਕਿਹੜੀ ਤੁਹਾਡੀ ਸੰਸਥਾ ਹੈ?
ਇਹ ਕੈਂਪ ਗੁਰੂ ਨਾਨਕ ਮੋਦੀਖਾਨਾ ਸੰਗਰੂਰ, ਜੇਪੀ ਗੁਰੂ ਨਾਨਕ ਮੋਦੀਖਾਨਾ ਸੰਗਰੂਰ ਵੱਲੋਂ ਲਗਾਇਆ ਗਿਆ ਹੈਗਾ। ਇੱਥੇ ਡਾਕਟਰ ਸਮਿਤ ਮਹਿਤਾ, ਲੀਵਰ ਅਤੇ ਜਿਗਰ ਦੇ ਮਾਹਿਰ ਡਾਕਟਰ, ਅਤੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਆਸਥਾ ਗਰਗ ਅਤੇ ਡਾਕਟਰ ਮਨਪ੍ਰੀਤ ਕੌਰ, ਚਮੜੀ ਦੇ ਮਾਹਿਰ ਰੋਗਾਂ ਦੇ ਸਪੈਸ਼ਲਿਸਟ ਵੱਲੋਂ ਕੈਂਪ ਲਗਾਇਆ ਗਿਆ ਹੈਗਾ। ਇੱਥੇ ਕਾਲੇ ਪੀਲੀਏ ਦੇ ਅਤੇ ਲੀਵਰ ਦੀ ਫਾਈਬਰੋ ਸਕੈਨ 4500 ਰੁਪਏ ਲਈ ਬਿਲਕੁਲ ਫ੍ਰੀ ਕੀਤੀ ਗਈ ਆ। ਕਾਲੇ ਪੀਲੀਏ ਦੇ ਟੈਸਟ ਬਿਲਕੁਲ ਫ੍ਰੀ ਕੀਤੇ ਗਏ ਨੇਗੇ। ਸ਼ੂਗਰ, ਬੀਪੀ ਅਤੇ ਕੁਝ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਨੇਗੀਆਂ।
ਪ੍ਰਧਾਨ ਜੀ, ਅੱਜ ਪਿੰਡ ਛਾਜਲੀ ਦੇ ਵਿੱਚ ਬਾਬਾ ਭਾਈ ਮੂਲ ਚੰਦ ਸਾਹਿਬ ਤੇ ਕੈਂਪ ਲਗਾਇਆ ਗਿਆ ਹੈਗਾ, ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਵਧੀਆ ਸਰ, ਸਾਡੀਆਂ ਸਿਹਤ ਸਹੂਲਤਾਂ ਸੰਬੰਧੀ ਜਾਣਕਾਰੀ ਹੋ ਜਾਂਦੀ ਹੈ ਤੇ ਸਾਡਾ ਜਿਹੜਾ ਇਲਾਜ ਹੈ ਉਹ ਬਿਲਕੁਲ ਇੱਥੇ ਜਿਹੜੀਆਂ ਮੈਡੀਸਨ ਦਵਾਈਆਂ ਨੇ ਉਹ ਫ੍ਰੀ 'ਚ ਮਿਲ ਜਾਂਦੀਆਂ ਨੇ। ਇਹੋ ਜਿਹੇ ਕੈਂਪ ਹਰ ਪਿੰਡ 'ਚ ਹੀ ਲੱਗਣੇ ਚਾਹੀਦੇ ਨੇ ਜੀ, ਬਿਲਕੁਲ ਲੱਗਣੇ ਚਾਹੀਦੇ ਨੇ।
ਠੀਕ ਹੈ ਜੀ। ਹਾਂਜੀ।
ਤੇ ਤਾਂ ਅਸੀਂ ਇਹ ਸੰਸਥਾ ਵੱਲੋਂ ਸਾਰੇ ਜਿਹੜੇ ਇੱਥੋਂ ਡਾਕਟਰਾਂ ਦੀ ਟੀਮ ਆਈ ਹੈ ਜਾਂ ਜੋ ਸਮੁੱਚੀ ਟੀਮ ਇੱਥੇ ਲੈਬੋਰਟਰੀ ਵਾਲਿਆਂ ਦੀ ਆਈ ਹੈ ਜਾਂ ਹੋਰ ਟੈਸਟ ਵਾਲਿਆਂ ਦੀ ਆ, ਸਾਰਿਆਂ ਨੂੰ ਜੀ ਆਇਆਂ ਤੇ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਵੱਲੋਂ ਤੇ ਇਹੋ ਜਿਹੇ ਕੈਂਪ ਹਰ ਸਾਲ ਦੀ ਤਰ੍ਹਾਂ ਲੱਗਦੇ ਰਹਿਣ ਜੀ।
ਡਾਕਟਰ ਸਾਹਿਬ, ਜੋ ਪਿੰਡ ਛਾਜਲੀ ਵਿੱਚ ਕੈਂਪ ਲਗਾਇਆ ਗਿਆ ਇਹਦਾ ਤੇ ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਹੋ ਤੁਸੀਂ?
ਇੱਥੇ ਨਮਸਕਾਰ ਜੀ, ਮੈਂ ਡਾਕਟਰ ਸੁਮਿਤ ਹੂੰ, ਮੈਂ ਗੈਸਟ੍ਰੋਐਂਟਰੋਲੋਜਿਸਟ ਹੂੰ। ਇੱਥੇ ਛਾਜਲੀ ਪਿੰਡ 'ਚ ਆਪਾਂ ਜਿਹੜਾ ਕੈਂਪ ਲਾਇਆ, ਇਹਦੇ ਵਿੱਚ ਆਪਾਂ ਲਗਭਗ 100 ਪਲੱਸ ਪੇਸ਼ੈਂਟਸ ਆਪਾਂ ਦੇਖ ਚੁੱਕੇ ਹਾਂ ਤੇ ਕਾਫੀ ਭੀੜ ਹਜੇ ਹੈਗੀ ਤੇ ਇਹਨਾਂ ਨੂੰ ਆਪਾਂ ਦੇਖ ਰਹੇ ਹਾਂ। ਤੇ ਜਿਹੜਾ ਆਪਾਂ ਕੈਂਪ ਲਾਇਆ, ਇਹਦੇ ਵਿੱਚ ਈਵਨ ਆਪਾਂ ਫਾਈਬਰੋ ਸਕੈਨ ਜਿਹੜੀ ਲਿਵਰ ਦੀ ਜਾਂਚ ਹੁੰਦੀ ਹੈ, ਉਹ ਵੀ ਆਪਾਂ ਮੁਫਤ ਕਰ ਰਹੇ ਹਾਂ। ਕਾਲੇ ਪੀਲੀਏ ਦੀ ਜਿਹੜੀ ਜਾਂਚ ਹੈ, ਉਹ ਵੀ ਮੁਫਤ ਕਰ ਰਹੇ ਹਾਂ। ECG ਤੇ ਬਾਕੀ ਕੁਝ ਜਾਂਚਾਂ ਵੀ ਆਪਾਂ ਮੁਫਤ ਕਰ ਰਹੇ ਹਾਂ ਤੇ ਕਾਫੀ ਅੱਛਾ ਰਿਸਪੌਂਸ ਹੈ ਕੈਂਪ ਦਾ ਆਪਾਂ ਨੂੰ ਪਿੰਡ 'ਚ ਮਿਲਿਆ ਹੈਗਾ ਤੇ ਅਬ ਸਕਸੈਸਫੁਲੀ ਆਪਾਂ ਇੱਧਰ ਪੇਸ਼ੈਂਟਸ ਟਰੀਟ ਕਰ ਰਹੇ ਹਾਂ ਤੇ ਦਵਾਈਆਂ ਵੀ ਇਵਨ ਆਪਾਂ ਮੁਫਤ ਦੇ ਰਹੇ ਹਾਂ ਇਹਨਾਂ ਨੂੰ।
ਠੀਕ ਹੈ, thank you. ਹਾਂਜੀ ਮੈਡਮ, ਨਾਮ ਦੱਸੋ ਪਹਿਲਾਂ ਤਾਂ ਆਪਣਾ।
ਡਾਕਟਰ ਮਨਪ੍ਰੀਤ ਕੌਰ।
ਹਾਂਜੀ, ਤੇ ਮੈਮ ਕਿੰਨੇ ਕੁ ਪੇਸ਼ੈਂਟਸ ਪਹਿਲਾਂ ਅਟੈਂਡ ਕਰ ਚੁੱਕੇ ਹੋ?
ਅਸੀਂ 40 ਪਲੱਸ ਪੇਸ਼ੈਂਟ ਦੇਖ ਚੁੱਕੇ ਹਾਂ।
ਹਾਂਜੀ,
ਹਲੇ ਅਸੀਂ ਇੱਥੇ 2 ਵਜੇ ਤੱਕ ਬੈਠੇ ਹਾਂ।
ਠੀਕ ਹੈ ਜੀ।
ਜੀ।
ਤੇ ਮੈਮ ਮਤਲਬ ਕਿਸ ਚੀਜ਼ ਦੇ ਮਾਹਿਰ ਡਾਕਟਰ ਤੁਸੀਂ?
ਮੈਂ ਲੇਜ਼ਰ ਤੇ ਕਾਸਮੈਟਿਕ ਕਲੀਨਿਕ ਹੈ ਮੇਰਾ, ਤਾਂ ਅਸੀਂ ਕਾਸਮੈਟਿਕ ਪ੍ਰੋਸੀਜਰਸ ਜਿਹੜੇ ਹੁੰਦੇ ਨੇ, ਉਹ ਚੀਜ਼ਾਂ ਅਸੀਂ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ, thank you.
ਜੀ।
ਮੈਡਮ ਆਪਣਾ ਨਾਮ ਦੱਸੋ ਜੀ।
ਡਾਕਟਰ ਆਸਥਾ ਗਰਗ।
ਮੈਡਮ ਕਿਸ ਚੀਜ਼ ਦੇ ਪੇਸ਼ੈਂਟ?
ਮੈਂ ਜਨਾਨਾ ਰੋਗਾਂ ਦੀ ਮਾਹਿਰ ਹਾਂ, MD gynae ਹੈ।
ਤੇ ਮੈਮ ਕਿੰਨੇ ਕੁ ਪੇਸ਼ੈਂਟ ਅਟੈਂਡ ਕਰ ਚੁੱਕੇ ਹੋ?
ਮੈਂ 40 ਪਲੱਸ ਪੇਸ਼ੈਂਟਸ ਕਰ ਚੁੱਕੀ ਹਾਂ। ਹੁਣ ਹਾਲੇ ਚੱਲ ਰਹੇ ਹੈਗੇ ਮਰੀਜ਼, ਉਹਨਾਂ ਨੂੰ ਦੇਖ ਰਹੇ ਹੈਗੇ।
ਮੈਮ ਕਿਸ ਤਰ੍ਹਾਂ ਦਾ ਮਤਲਬ ਲੋਕਾਂ ਤੋਂ ਰਿਸਪੌਂਸ ਮਿਲ ਰਿਹਾ ਜੀ?
ਲੋਕਾਂ ਦਾ ਰਿਸਪੋਂਸ ਬਹੁਤ ਵਧੀਆ ਹੈਗਾ। ਇੱਥੇ ਲੇਡੀਜ਼ ਨੂੰ ਬਹੁਤ ਜ਼ਰੂਰਤ ਸੀਗੀ, ਉਹਨਾਂ ਦੇ ਸਾਰੇ ਜਿਹੜੀ ਪ੍ਰੋਬਲਮਸ ਹੈਗੀ, ਡਿਜ਼ੀਜ਼ਸ ਵਗੈਰਾ ਹੈਗੀਆਂ, ਉਹਦਾ ਆਪਾਂ ਇਲਾਜ ਕਰ ਰਹੇ ਹੈਗੇ। ਪ੍ਰੈਗਨੈਂਟ ਲੇਡੀਜ਼ ਹੈਗੀਆਂ, ਉਹਨਾਂ ਸਭ ਨੂੰ ਦੇਖ ਰਹੇ ਹੈ। ਵਧੀਆ ਲੋਕ ਖੁਸ਼ ਹੈਗੇ ਕਿ ਅਸੀਂ ਉਹਨਾਂ ਦੇ ਇੱਥੇ ਪਿੰਡ 'ਚ ਆਏ ਹੈਗੇ ਤਾਂ ਉਹਨਾਂ ਨੂੰ ਇਲਾਜ ਦੇ ਰਹੇ ਹੈਗੇ।
ਠੀਕ ਹੈ ਮੈਮ, thank you ਜੀ।
ਹੋ ਰਹੇ ਹੈਗੇ, ਉਹਨਾਂ ਦਾ ਸਭ ਕੁਛ ਦਵਾਈਆਂ ਮਿਲ ਰਹੀਆਂ ਹੈਗੀਆਂ ਮਰੀਜ਼ਾਂ ਨੂੰ, ਇੱਥੇ ਆਪਣੇ ਘਰ ਦੇ ਵਿੱਚ ਸਹੂਲਤਾਂ ਮਿਲ ਰਹੀਆਂ।
ਜਿਹੜੀ ਮੈਡੀਸਨ ਮੈਮ ਫ੍ਰੀ ਮਿਲ ਰਹੀ ਹੈ?
ਹਾਂਜੀ, ਮੈਡੀਸਿਨ ਫਰੀ ਮਿਲ ਰਹੀ ਹੈ, ਟੈਸਟ ਫਰੀ ਹੋ ਰਹੇ ਉਹਨਾਂ ਦੇ, ਸਾਡੀ ਕੰਸਲਟੇਸ਼ਨ ਫਰੀ ਹੋ ਰਹੀ ਉਹਨਾਂ ਦੀ।
ਓਕੇ ma'am, thank you.
ਹਾਂਜੀ।
ਬੇਬੇ ਦਵਾਈ ਮਿਲ ਗਈ ਜੀ? ਫ੍ਰੀ ਮਿਲੀ ਹੈ?
ਹਾਂ।
ਅੱਛਾ, ਹਾਂਜੀ, ਕੋਈ ਪੈਸੇ ਤਾਂ ਲੱਗਿਆ ਜੀ?
ਹਾਂਜੀ ਹਾਂਜੀ, ਫ੍ਰੀ ਮਿਲੀ ਹੈ ਜੀ। ਨਾ ਜੀ।
ਕਿਸ ਤਰ੍ਹਾਂ ਲੱਗਿਆ, ਮਤਲਬ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਨੇ?
ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਲੱਗੇ।
ਠੀਕ ਹੈ ਜੀ।
ਅੱਖਾਂ ਚੈੱਕ ਕਰਨੇ ਨੇ ਬਾਈ ਸੰਤ।
ਬੇਬੇ ਕੀ ਮਤਲਬ ਦਵਾਈ ਲੈਣ ਆਏ ਸੀਗੇ?
ਹਾਂ ਬਾਈ।
ਫ੍ਰੀ ਮਿਲੀ ਹੈ ਜੀ?
ਹਾਂਜੀ।
ਕੋਈ ਪੈਸੇ ਤਾਂ ਲੱਗਿਆ?
ਨਾ ਨਾ ਬਾਈ, ਕੋਈ ਪੈਸਾ ਨਹੀਂ।
ਕੀ ਲੱਗਦਾ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਨੇ ਪਿੰਡ 'ਚ?
ਲੱਗਣੀ ਚਾਹੀਦੇ ਨੇ ਭਾਈ, ਚੱਲ ਗਰੀਬ ਗਰੂਬਾਂ ਲੈ ਲੈਂਦਾ ਦਵਾਈ ਬੂਟੀ, ਹਨੇ ਕਿਸੇ ਦਾ ਭਲਾ ਹੋ ਜਾਂਦਾ।
ਹਾਂ ਜੀ ਹਾਂ, ਇਹ ਤਾਂ ਗੱਲ ਬਿਲਕੁਲ ਬਿਲਕੁਲ।
ਹੁਣ ਇੰਨੀ ਦਵਾਈ ਤਾਂ ਭਾਈ ਇੰਨੀ ਦੇਤੀ, ਇੰਨੀ ਤਾਂ ਆਪਾਂ ਤਾਂ 200 ਦੀ ਨਹੀਂ ਦਿੰਦਾ ਕੋਈ ਹੈ।
ਹਾਂ, 500 ਦਾ ਡਾਕਟਰ ਨਹੀਂ ਚੈੱਕ ਕਰਦਾ ਲਾਈਵ।
ਹਾਂ ਹਾਂ, ਚੈੱਕ ਦਾ ਉਹ ਵੀ ਦਵਾਈ ਆਪਾਂ 200 ਦਾ 300 ਦਾ ਲੈਂਦੀ ਹੈ।
ਹਾਂ
ਹਾਂ, ਦਵਾਈ ਤਾਂ ਭਾਵੇਂ ਜੇ ਫਾਇਦਾ ਕਰੂ ਭਾਈ ਤਾਂ ਫਿਰ ਅੱਗੇ ਹਨੇ।
ਹਾਂ ਜੀ, ਹਾਂ ਜੀ, ਹਾਂਜੀ ਹਾਂਜੀ। ਮਾਤਾ
ਵੀਰ ਮੈਂ ਤਾਂ ਅੱਖਾਂ ਚੈੱਕ ਕਰਨ ਆਈ ਸੀ।
ਅੱਖਾਂ ਚੈੱਕ ਕਰਾਉਣ ਆਏ ਨੇ, ਕੀ ਹੋ ਗਈਆਂ?
ਹਾਂ ਹਾਂ, ਨਾ ਕਰਦੇ ਨਹੀਂ
ਖਾਲੀ ਤਾਂ ਹੈ ਨਹੀਂ
ਅੱਛਾ, ਖਾਣੇ ਆਏ ਨਹੀਂ।
ਹੈਗੇ ਉਰੇ, ਕਰਦੇ ਨਹੀਂ।
ਕੀ ਲੱਗਦਾ ਵੀ ਉਹ ਵੀ ਆਉਣੇ ਚਾਹੀਦੇ ਨੇ ਜਦੋਂ ਅਗਲੀ ਵਾਰੀ ਨੂੰ ਕੈਂਪ ਲੱਗੇ?
ਹਾਂ ਵੀ ਐਨਕਾਂ ਉਨਕਾਂ।
ਬਈ, ਅੱਖਾਂ ਵਾਲੇ ਜ਼ਰੂਰ ਭਰਾਇਆ ਕਰੋ।
ਹਾਂ ਬਾਈ, ਐਨਕ।
ਵੀ ਅਗਲੀ ਵਾਰੀ ਅੱਖਾਂ ਵਾਲੇ ਡਾਕਟਰ, ਠੀਕ ਹੈ ਜੀ, ਵੀ ਆਉਣੇ ਚਾਹੀਦੇ ਨੇ।
ਹਾਂ ਜੀ ਹਾਂ। ਹਾਂ, ਆਣੇ ਚਾਹੀਦੇ ਨੇ ਅੱਖਾਂ ਵਾਲੇ।
ਠੀਕ ਹੈ ਜੀ, ਠੀਕ,
ਹੋਰ ਕਿਸੇ ਨੂੰ ਕੋਈ ਲੈ ਕੇ ਜਾਂਦਾ, ਕੋਈ ਨਾ ਲੈ ਕੇ ਜਾਂਦਾ, ਤਾਂ ਅਗਲਾ ਦੇਖਿਆ ਆਂਦਾ ਭਾਈ, ਹਨੀ।
ਇੱਕ
ਬਿਲਕੁਲ ਬਿਲਕੁਲ।
ਹਾਂ
ਦੰਦਾਂ ਵਾਲਾ ਆਉਣਾ ਚਾਹੀਦਾ ਭਾਈ ਉਰੇ, ਦੰਦਾਂ ਦੀ ਬਹੁਤ ਰੋਲ ਹੈ ਲੋਕਾਂ ਨੂੰ।
ਇੱਕ ਦੰਦਾਂ ਦੀ ਪ੍ਰੋਬਲਮ, ਦੰਦਾਂ ਵਾਲਾ ਵੀ ਹੋਣਾ।
ਹਾਂ ਬਹੁਤ ਹੈ, ਹਾਂ ਉਰੇ ਤਾਂ ਇੰਨੀ ਭੀੜ ਹੋ ਜੂਗੀ ਦੇਖੀ ਲੋਕਾਂ ਦੀ।
ਅੱਛਾ ਜੀ, ਠੀਕ ਹੈ ਜੀ। ਕੀ ਕੈਂਪ ਵਾਲੇ ਤੋਂ ਮੰਗ ਕਰਦੇ ਹੋ ਵੀ ਅਗਲੀ ਵਾਰੀ ਨੂੰ ਇਹ ਵੀ ਆਉਣ?
ਹਾਂ
ਹਾਂ, ਭਾਈ ਬਥੇਰੀ ਦਵਾਈ ਲੈ ਜਾ ਰਹੇ ਦੇ ਰਹੇ ਨੇ ਬਹੁਤ
ਹਾਂ, ਆ ਜਾਣ। ਹਾਂ, ਕੈਂਪ ਵਾਲੇ ਵੀ ਆ ਜਾਣ।
ਠੀਕ ਹੈ ਹਾਂਜੀ,
ਭਾਈ। ਹਾਂ, ਬਹੁਤ ਦਵਾਈ ਦੇ ਰਹੇ ਨੇ ਭਾਈ।
ਠੀਕ ਹੈ ਜੀ,
ਹਾਂ, ਜੇ ਅੱਗੇ ਫਾਇਦਾ ਹੋਊ ਫਿਰ ਤਾਂ ਦੁਨੀਆ ਲੈ ਕੇ ਹੀ ਜਾਊ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ, ਦਵਾਈ ਲੈਣ ਆਏ ਸੀਗੇ?
ਹਾਂਜੀ।
ਤੇ ਕਿਵੇਂ, ਫ੍ਰੀ ਮਿਲੀ ਹੈ?
ਹਾਂਜੀ, ਫ੍ਰੀ।
ਕੋਈ ਪੈਸਾ ਤਾਂ ਲੱਗਿਆ?
ਨਾ ਜੀ, ਕੋਈ ਪੈਸਾ ਨਹੀਂ।
ਤੇ ਮਤਲਬ ਕੀ ਲੱਗਦਾ ਹੈ, ਇਹੋ ਜਿਹੇ ਕੈਂਪ ਪਿੰਡਾਂ ਵਿੱਚ ਲੱਗਣੇ ਚਾਹੀਦੇ ਜਿਹੜੇ ਫ੍ਰੀ 'ਚ ਦਵਾਈ ਮਿਲਦੀ ਹੈ?
ਹਾਂਜੀ ਹਾਂ, ਲੱਗਣੇ ਚਾਹੀਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਦਵਾਈ ਲੈਣ ਆਏ ਸੀਗੇ?
ਹਾਂ।
ਮਿਲ ਗਈ?
ਅੱਖਾਂ ਦੀ ਲੈਣੀ ਹੈ ਨਾ ਤਾਂ।
ਹਾਂ।
ਮੈਂ ਬਲੱਡ ਪ੍ਰੈਸ਼ਰ ਦੀ।
ਠੀਕ ਹੈ, ਫ੍ਰੀ ਮਿਲੀ ਹੈ?
ਕਾਹਨੂੰ ਹਰ ਮਿਸਤੇ ਨਹੀਂ ਕੁਛ ਜਾਂਦਾ ਇਹਦੇ ਕੋਲ।
ਅੱਛਾ।
ਦੇਖ ਲਓ, ਫੋਟੋ ਲਾਉਣੇ ਹੋ।